ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV ਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਤੇ 24 ਤਰੀਕ ਨੂੰ, 24 ਨਵੰਬਰ ਨੂੰ 350 ਸਾਲਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਵਸ ਜਿਹੜਾ ਹੈ, ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ। ਤੇ ਅੱਗੇ ਮੈਂ ਇਹਦੇ ਤੇ ਵੀਡੀਓ ਬਣਾ ਕੇ ਗੱਲ ਕਰ ਚੁੱਕਾ। ਤੇ ਅੱਜ ਮੈਂ ਗੱਲ ਕਰਨੀ ਹੈ ਉਹ ਮਹਾਨ ਗੁਰਸਿੱਖ ਜਿਨ੍ਹਾਂ ਦਾ ਜੀਵਨ ਆਪਣੇ ਗੁਰੂ ਨੂੰ ਸਮਰਪਿਤ ਸੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ। ਕਿ ਕਿੱਡੀ ਵੱਡੀ ਸ਼ਹਾਦਤ ਹੈ ਇਹਨਾਂ ਮਹਾਨ ਗੁਰਸਿੱਖਾਂ ਦੀ। ਕਿ ਲਫ਼ਜ਼ ਉਹਨਾਂ ਵਾਸਤੇ ਇਹ ਸੀ ਕਿ ਪਿੰਜਰੇ 'ਚ ਤੁਹਾਡਾ ਗੁਰੂ ਹੈ ਤੇ ਪਿੰਜਰੇ 'ਚ ਤੁਹਾਡੇ ਗੁਰੂ ਨੂੰ ਬੰਦ ਕੀਤਾ ਹੋਇਆ, ਤੁਸੀਂ ਇਹਦੇ ਵੱਲ ਪਿੱਠ ਕਰ ਲਓ, ਇਸਲਾਮ ਤੁਸੀਂ ਧਾਰਨ ਕਰ ਲਓ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਇਹਦੇ 'ਚ ਮੌਜਾਂ ਮਾਣੋ ਤੇ ਆਨੰਦ ਨਾਲ ਜੀਵੋ। ਤੇ ਤਿੰਨੋਂ ਗੁਰਸਿੱਖਾਂ ਦਾ ਜਵਾਬ ਸੀ, ਪਿੰਜਰੇ 'ਚ ਜਿਹੜਾ ਗੁਰੂ ਬੈਠਾ ਸਾਡਾ, ਉਹਦੇ ਤੋਂ ਇੱਕ ਜ਼ਿੰਦਗੀ ਨਹੀਂ, ਉਹਦੇ ਤੋਂ ਲੱਖਾਂ ਕਰੋੜਾਂ ਜ਼ਿੰਦਗੀਆਂ ਕੁਰਬਾਨ। ਤੇ ਸਮਰੱਥ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਗੁਰੂ ਹੈ, ਗੁਰੂ ਨਾਨਕ ਦੇ ਘਰ ਦੇ ਅਸੀਂ ਗੋਲੇ ਹਾਂ। ਤੇ ਸਿੱਖਾਂ ਦਾ ਸਿਦਕ ਮੈਂ ਕਹਿੰਦਾ ਵੀ ਏਡਾ ਵੱਡਾ, ਅੱਜ ਵੀ ਤੁਹਾਨੂੰ ਇਹੋ ਜਿਹੇ ਸਿੱਖ ਬੜੇ ਮਿਲਣਗੇ ਜਿਹੜੇ ਮੌਤ ਤੋਂ ਡਰਦੇ ਨਹੀਂ ਹੈ। ਉਹਨਾਂ ਦੀਆਂ ਜ਼ਿੰਦਗੀਆਂ 30-30, 32-32 ਸਾਲਾਂ ਤੋਂ ਜੇਲ੍ਹਾਂ ਵਿੱਚ ਹੈ। ਸਰਕਾਰਾਂ ਕਹਿੰਦੀਆਂ ਨੇ ਤੁਸੀਂ ਕਹਿ ਦਿਓ ਕਿ ਸਾਨੂੰ ਮਾਫ ਕਰ ਦਿਓ। ਉਹ ਗੁਰਸਿੱਖ ਕਹਿੰਦੇ ਨੇ ਕਿ ਮਾਫੀ ਗਲਤੀ ਦੀ ਹੁੰਦੀ ਹੈ ਤੇ ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਨੂੰ ਜ਼ੁਲਮ ਦੀ ਸਜ਼ਾ ਦੇਣਾ, ਇਹ ਸਾਡੇ ਕਿਰਦਾਰ ਦੇ ਵਿੱਚ ਹੈ ਤੇ ਸਾਡੇ ਮੂਲ ਸਿਧਾਂਤ ਨੇ ਤੇ ਸਾਡਾ ਵਿਰਸਾ ਹੈ ਕਿ ਜਦੋਂ ਕੋਈ ਜ਼ੁਲਮ ਦੀ ਹੱਦ ਵੱਧ ਜਾਂਦੀ ਹੈ ਤੇ ਜ਼ੁਲਮ ਨੂੰ ਰੋਕਣਾ। ਤੇ ਉਹਨਾਂ ਨੂੰ ਤਾਕਤ ਮਿਲਦੀ ਹੈ ਇਹ ਮਹਾਨ ਗੁਰਸਿੱਖਾਂ ਤੋਂ। ਭਾਈ ਦਿਆਲਾ ਜੀ, ਸਾਹਮਣੇ ਗੁਰੂ ਹੈ ਤੇ ਉਬਲਦੀ ਦੇਗ ਵਿੱਚ ਆਲੂ ਦੀ ਤਰ੍ਹਾਂ ਭਾਈ ਦਿਆਲੇ ਨੂੰ ਉਬਾਲ ਦਿੱਤਾ।
ਤੇ ਗੁਰਸਿੱਖ ਨੇ ਸਿੱਖੀ ਨੂੰ ਕੇਸਾਂ ਸੁਆਸਾਂ ਸੰਗ ਨਿਭਾਇਆ ਤੇ ਗੱਲ ਇੰਨੀ ਆਖੀ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਪੰਜਵੇਂ ਜਾਮੇ ਦੇ ਵਿੱਚ ਉਬਲਦੀ ਦੇਗ ਵਿੱਚ ਉਬਲੇ ਸੀ, ਅੱਜ ਤੁਸੀਂ ਸਿੱਖ ਦੇ ਰੂਪ ਦੇ ਵਿੱਚ ਉਬਲਦੀ ਦੇਗ ਵਿੱਚ ਉਬਲੋ ਤੇ ਸਿੱਖ ਦੀ ਲਾਜ ਰੱਖਣੀ। ਫਿਰ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਦੋ ਫਾੜ ਕਰ ਦਿੱਤਾ। ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਆਉਂਦੀ ਰਹੀ। ਸਿੱਖ ਸਿਦਕ ਦੇ ਪੱਕੇ ਸੀ, ਜ਼ਿੰਦਗੀ ਗੁਰੂ ਤੋਂ ਕੁਰਬਾਨ ਕਰ ਦਿੱਤੀ। ਫਿਰ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਦੇ ਭਰਾ, ਉਹਨਾਂ ਨੂੰ ਜਿਸ ਤਰ੍ਹਾਂ ਰੂੰ ਪਿੰਜਦੀ ਹੈ, ਇਸ ਤਰ੍ਹਾਂ ਉਹਦੇ ਸਰੀਰ ਨੂੰ ਪਿੰਜ ਦਿੱਤਾ। ਤੇ ਭਾਈ ਸਤੀ ਦਾਸ ਦੀ ਵੀ ਸ਼ਹਾਦਤ ਜਿਹੜੀ ਹੈ ਹੋ ਗਈ ਹੈ। ਇਹ ਤਿੰਨ ਸਿੱਖਾਂ ਦੀ ਸ਼ਹਾਦਤ ਹੋਈ ਹੈ। ਇਹਨਾਂ ਵਾਸਤੇ ਆਪਸ਼ਨ ਸੀ ਕਿ ਜ਼ਿੰਦਗੀ ਬਚ ਸਕਦੀ ਹੈ। ਪਿੰਜਰੇ 'ਚ ਬੈਠੇ ਗੁਰੂ ਤੇਗ ਬਹਾਦਰ ਮਹਾਰਾਜ, ਤੁਸੀਂ ਕਹਿ ਦਿਓ ਸਾਡਾ ਗੁਰੂ ਨਹੀਂ, ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ, ਕੋਈ ਰਿਸ਼ਤਾ ਨਹੀਂ, ਸਾਡਾ ਇਹਦੇ ਨਾਲ ਕੋਈ ਲੈਣਾ ਨਹੀਂ, ਸਾਡੇ ਨਾਲ ਕੋਈ ਦੇਣਾ ਨਹੀਂ। ਇਹ ਮਹਾਨ ਗੁਰਸਿੱਖਾਂ ਦੀ ਸ਼ਹਾਦਤ, ਜਿੱਥੇ ਗੁਰੂ ਸਾਹਿਬਾਂ ਦੀ ਸ਼ਹਾਦਤ ਹੋਈ ਹੈ, ਇਹਨਾਂ ਮਹਾਨ ਗੁਰਸਿੱਖਾਂ ਦੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਹਨਾਂ ਦੀ, ਸਿੱਖਾਂ ਦੇ ਜਿਹੜੇ ਮਹਾਨ ਗੁਰਸਿੱਖ ਨੇ, ਇਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ। ਤੇ ਜਿਨ੍ਹਾਂ ਨੇ ਸਿੱਖੀ ਸਿਦਕ ਨਿਭਾਇਆ। ਮੈਂ ਕਹਿੰਦਾ ਵੀ ਸਿੱਖ ਕਿੰਨਾ ਪਿਆਰ ਕਰਦੇ ਹੋਣਗੇ ਆਪਣੇ ਗੁਰੂ। ਜਦੋਂ ਭਾਈ ਤਾਰੂ ਸਿੰਘ ਕਹਿੰਦਾ ਕਿ ਮੇਰੀ ਖੋਪੜੀ ਲੱਥ ਸਕਦੀ ਹੈ ਪਰ ਕੇਸ ਨਹੀਂ। ਭਾਈ ਮਨੀ ਸਿੰਘ ਵਰਗੇ ਕਹਿੰਦੇ ਨੇ ਕਿ ਬੰਦ ਬੰਦ ਕੱਟਿਆ ਜਾ ਸਕਦਾ ਹੈ, ਸਿੱਖੀ ਸਿਦਕ ਜਿਹੜਾ ਕੇਸਾਂ ਸੁਆਸਾਂ ਸੰਗ ਨਿਭੇਗਾ। ਏਡਾ ਵੱਡਾ ਸਿਦਕ ਜਦੋਂ ਅਸੀਂ ਸਿੱਖਾਂ ਦਾ ਵੇਹਨੇ ਆਂ, ਮੈਂ ਕਹਿੰਦਾ ਵੀ ਆਪਣੇ ਗੁਰੂ ਨੂੰ ਸਿੱਖ ਕਿੰਨਾ ਪਿਆਰ ਕਰਦੇ ਸੀ ਤੇ ਗੁਰੂ ਵੀ ਸਿੱਖਾਂ ਨੂੰ ਬੜਾ ਪਿਆਰ ਕਰਦਾ ਹੈ। ਉਸ ਟਾਈਮ ਤੇ ਵੀ ਸਿੱਖ ਗੁਰੂ ਨੂੰ ਬੜਾ ਪਿਆਰ ਕਰਦੇ ਸੀ। ਅੱਜ ਵੀ, ਅੱਜ ਦੇ ਟਾਈਮ ਵੀ ਸਿੱਖ ਆਪਣੇ ਗੁਰੂ ਨੂੰ ਬਹੁਤ ਪਿਆਰ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਸਾਡਾ ਗੁਰੂ ਹੀ ਸਭ ਕੁਛ ਹੈ। ਪਿਆਰਿਓ, ਇਹ ਜੋ ਸ਼ਹਾਦਤਾਂ ਹੋਈਆਂ, ਇਹਨਾਂ ਨੇ ਸਾਨੂੰ ਜੀਵਨ ਦਾਨ ਦਿੱਤਾ। ਡੁੱਲਦਾ ਜਦ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਜਦੋਂ ਰੰਬੀਆਂ ਦੇ ਨਾਲ ਖੋਪੜ ਲਹਿ ਜਾਂਦੇ ਨੇ ਤੇ ਫਿਰ ਕੌਮਾਂ ਦੀ ਤਸਵੀਰ ਬਦਲਦੀ ਹੈ।
ਤੇ ਇਹ ਜਿਹੜੀਆਂ ਕੌਮਾਂ ਨੇ, ਹਮੇਸ਼ਾ ਜਿਉਂਦਾ ਰਹਿੰਦੀਆਂ ਨੇ। ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ। ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਸਿਰ ਦੇ ਸਰਦਾਰ ਕਹਾਏ ਆਪਾਂ, ਤਾਂਹੀਓਂ ਸਿਰੀ ਦਸਤਾਰਾਂ ਸੋਹੰਦੀਆਂ ਨੇ। ਤਾਂਹੀਓਂ ਅਸਾਂ ਨੂੰ ਸਿੰਘ ਹੈ ਕਿਹਾ ਜਾਂਦਾ, ਤਾਂਹੀਓਂ ਅਸਾਂ ਤੋਂ ਮੌਤ ਹੈ ਡਰ ਜਾਂਦੀ। ਇਹ ਸਿੱਖਾਂ ਦਾ ਕਿਰਦਾਰ, ਇਹ ਸਿੱਖਾਂ ਦਾ ਆਚਰਨ, ਇਹ ਸੀ ਸਿੱਖਾਂ ਦਾ ਜਿਉਣ ਦਾ ਢੰਗ ਤਰੀਕਾ। ਗੁਰੂ ਦੇ ਸਨਮੁਖ ਹੋ ਕੇ ਜਿਉਂਦੇ ਸੀ। ਕਹਿੰਦੇ ਸੀ, ਜੇ ਸਿਰ ਤੇ ਦਸਤਾਰ ਹੈ ਤੇ ਗੁਰੂ ਦੀ ਹੈ, ਜੇ ਖੁੱਲ੍ਹਾ ਦਾੜ੍ਹਾ ਹੈ ਤੇ ਗੁਰੂ ਦਾ ਹੈ, ਇਹ ਸਰੀਰ ਹੀ ਗੁਰੂ ਦਾ ਹੈ। ਇਸ ਕਰਕੇ ਸਿੱਖ ਉੱਚੇ ਤੇ ਸੁੱਚੇ ਕਿਰਦਾਰ ਦਾ ਨਾਂ ਸਿੱਖ ਹੈ। ਤੇ ਬਾਣੀ ਤੇ ਬਾਣੀ ਦੇ ਧਾਰਨੀ ਸਿੱਖ ਨੇ, ਜਿਹੜੇ ਹਮੇਸ਼ਾ ਦੂਸਰਿਆਂ ਦਾ ਭਲਾ ਲੋਚਦੇ ਨੇ, ਕਿਸੇ ਦਾ ਬੁਰਾ ਨਹੀਂ ਕਰਦੇ। ਜੇ ਕੋਈ ਪਹਿਰਾਵੇ ਦੇ ਵਿੱਚ ਬਹਿਰੂਪੀਆ ਬੈਠਾ ਹੋਵੇ ਸਿੱਖੀ ਭੇਸ ਦੇ ਵਿੱਚ, ਤੇ ਉਹ ਸਿੱਖ ਨਹੀਂ ਬਣ ਜਾਂਦਾ। ਇਸ ਕਰਕੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਹਨਾਂ ਦੀ ਗੁਰਸਿੱਖਾਂ ਦੀ ਮਹਾਨ ਸ਼ਹਾਦਤ ਜਿਹੜੀ ਹੋਈ ਹੈ, ਆਪਣੇ ਗੁਰੂ ਤੋਂ ਜਿੰਦ ਕੁਰਬਾਨ ਕੀਤੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ, ਇਹਨਾਂ ਦੀ ਸ਼ਹਾਦਤ ਨੂੰ ਵੀ ਕੋਟਾਨ ਕੋਟ ਪ੍ਰਣਾਮ ਹੈ ਜੀ। ਅਸੀਂ ਇਹਨਾਂ ਸ਼ਹੀਦਾਂ ਦੇ ਵਾਰਸ ਆਂ ਤੇ ਅਸੀਂ ਜ਼ਿੰਦਗੀ 'ਚ ਉਹ ਕੰਮ ਕਰੀਏ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ, ਮਨੁੱਖ ਨੂੰ ਬੋਲਣ ਦਾ ਹੱਕ ਹੋਣਾ ਚਾਹੀਦਾ, ਮਨੁੱਖ ਨੂੰ ਲਿਖਣ ਦਾ ਹੱਕ ਹੋਣਾ ਚਾਹੀਦਾ ਤੇ ਮਨੁੱਖ ਨੂੰ ਆਪਣੀ ਜ਼ਿੰਦਗੀ 'ਚ ਆਜ਼ਾਦੀ ਹੋਣੀ ਚਾਹੀਦੀ ਹੈ। ਇਹਨਾਂ ਮਨੁੱਖੀ ਅਧਿਕਾਰਾਂ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ ਸੀ। ਉਹ ਸ਼ਹਾਦਤ ਜਿਹੜੀ ਹੈ, ਉਹ ਸਾਨੂੰ ਸਾਡੇ ਜੀਵਨ ਦੇ ਵਿੱਚ ਚਾਨਣ ਮੁਨਾਰਾ ਹੈ ਤੇ ਅਸੀਂ ਇਹ ਸ਼ਹਾਦਤ ਤੋਂ ਸੇਧ ਲਈਏ ਤੇ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਸਿੱਖਿਆ ਦਾ ਇੱਕ ਕਿਣਕਾ ਮਾਤਰ ਸਾਡੇ ਹਿਰਦੇ 'ਚ ਵਸ ਜਾਵੇ, ਸਾਡੀ ਜ਼ਿੰਦਗੀ ਜਿਹੜੀ ਹੈ ਸਫਲ ਹੋ ਜਾਵੇ। ਤੇ ਦੂਜੀ ਮੈਂ ਬੇਨਤੀ ਕਰਨੀ ਹੈ ਕਿ ਇਹ ਚੈਨਲ ਜਿਹੜਾ ਇਹ ਤੁਹਾਡਾ ਆਪਣਾ ਹੈ, ਚਾਰ ਸਾਹਿਬਜ਼ਾਦੇ ਪੰਜਾਬ TV, ਗੁਰੂ ਕੇ ਲਾਲਾਂ ਦੇ ਨਾਂ ਦੇ ਉੱਤੇ ਹੈ। ਪ੍ਰੋਗਰਾਮ ਦਾ ਨਾਂ ਹੈ ਗੁਰਮਤਿ ਫਲਸਫਾ। ਮੇਰੀ ਬੇਨਤੀ ਇਹ ਹੈ ਕਿ ਤੁਸੀਂ ਇੱਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵਾਂ ਨਵਾਂ ਚੈਨਲ ਹੈ ਸਾਡਾ। ਦੂਸਰਾ, ਇਹਨੂੰ ਲਾਈਕ ਕਰਕੇ ਤੇ ਕਮੈਂਟ ਆਪਣੇ ਸੁਝਾਅ ਜ਼ਰੂਰ ਦੇਵਿਆ ਕਰੋ, ਇਹਨੂੰ ਸ਼ੇਅਰ ਕਰਿਆ ਕਰੋ ਤੇ ਘੱਟੋ ਘੱਟ ਇਹਦੇ ਜਿਹੜੇ ਮੈਂਬਰ ਆ ਉਹ ਵਧਣ। ਤੇ ਇਹ ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਤੇ ਇਹ ਤੁਸੀਂ ਜਿਹੜੀ ਇਹ ਪਲੀਜ਼ ਤੇ ਇਹਨਾਂ ਮਹਾਨ ਗੁਰਸਿੱਖ ਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਪ੍ਰਣਾਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।